ਹਾਂਜੀ ਸਰ, ਆਹ ਵਛੇਰੀ ਬਾਰੇ ਵੀ ਥੋੜ੍ਹਾ ਦੱਸ ਦਿਓ, ਛੋਟੀ ਜਿਹੜੀ।
ਹਾਂਜੀ, ਇਹ ਵੀ ਬੜੀ ਜ਼ਬਰਦਸਤ ਲਾਈਨ ਤੋਂ ਹੈ ਦੇਵ।
ਅੱਛਾ ਜੀ, ਦੇਵ ਵਾਲੀ ਲਾਈਨ ਤੋਂ, ਠੀਕ ਹੈ ਜੀ।
ਹਾਂਜੀ, ਦੇਵ ਦੀ ਡਾਇਰੈਕਟ ਬੱਚੀ ਹੈ ਜੀ ਇਹ।
ਦੇਵ ਦੀ ਡਾਇਰੈਕਟ ਬੱਚੀ ਹੈ ਜੀ, ਠੀਕ ਹੈ ਜੀ।
ਦੇਵ ਡਾਇਰੈਕਟ ਬੱਚੀ ਹੈ ਜੀ।
ਤੇ ਇਹਦੀ ਮਦਰ ਵੀ ਤੁਹਾਡੇ ਫਾਰਮ ਦੀ ਹੈ?
ਮਦਰ ਮੇਰੇ ਕੋਲ ਸੀ ਜੀ, ਉਹ ਨਹੀਂ ਹੈ ਇਸ ਟਾਈਮ, ਮਤਲਬ ਬੰਨ ਪੈਣ ਕਰਕੇ ਉਹਦੀ ਚਲੇ ਗਈ ਉਹ।
ਓਕੇ। ਅੱਛਾ, ਉਹਦੀ ਡੈਥ ਹੋ ਗਈ ਸੀ। ਹਾਂਜੀ, ਐਕਸਪਾਇਰ, ਤੂਫਾਨ ਦੀ ਬੱਚੀ ਸੀ।
ਹਾਂਜੀ, ਉਹ ਤੂਫਾਨ ਦੀ ਬੱਚੀ ਸੀ।
ਯਾਨੀ ਤੁਸੀਂ ਪੂਰਾ ਫੋਕਸ ਦਿੰਦੇ ਹੋ ਲਾਈਨ ਤੇ, ਪੂਰਾ ਤੁਹਾਡਾ ਧਿਆਨ ਹੈ।
ਹਾਂਜੀ ਹਾਂਜੀ, ਆਪਣੇ ਵੱਲੋਂ ਕੋਸ਼ਿਸ਼ ਹੈ ਜੀ, ਬਾਕੀ ਤਾਂ ਗਲਤੀਆਂ ਕਿਤੇ ਵੀ ਹੋ ਸਕਦੀਆਂ।
ਹਾਂਜੀ। ਤੇ ਕਿੰਨੇ ਮਹੀਨੇ ਦੀ ਹੋ ਗਈ ਹੈ ਜੀ?
ਇਹਦਾ ਮਾਰਚ 'ਚ ਬਰਥ ਹੈ ਜੀ, ਦੇਖ ਲਓ ਹੁਣ ਤੁਸੀਂ।
6 ਮਹੀਨੇ ਦੀ ਹੋ ਗਈ ਹੈ ਮਤਲਬ।
ਹਾਂ, ਇੰਨੇ ਕੁ।
ਠੀਕ ਹੈ ਜੀ। ਕੱਦ ਕਾਠ ਠੀਕ ਹੈ, ਚੰਗਾ ਜਾ ਰਿਹਾ ਹੈ।
ਹਾਂਜੀ ਹਾਂ,
ਇਹ ਹੁਣ ਜਿਵੇਂ ਰੈੱਡ ਕਲਰ ਹੈ ਤਾਂ ਹੌਲੀ ਹੌਲੀ ਬਲੈਕ ਹੋਏਗਾ ਜਾਂ ਕਮੈਦ ਹੀ ਬਣੇਗੀ?
ਦੇਖੋ ਜੋ ਮੇਰਾ ਐਸਟੀਮੇਟ ਹੈ ਜੀ, ਇਹ ਥੱਲੇ ਥੋੜ੍ਹੀ ਹੋਰ ਕਲਰ ਚੇਂਜ ਹੋਏਗਾ, ਬਲੈਕ ਹੋਏਗਾ, ਡਾਰਕ ਬਲੈਕ ਚਲੇ ਜਾਏਗੀ।
ਕੋਈ ਤੁਹਾਡੇ ਐਸਟੀਮੇਟ ਜਿਵੇਂ ਤੁਹਾਡਾ? ਡਾਰਕ ਬਲੈਕ ਜਾਏਗੀ, ਕਿਉਂਕਿ ਜਿਵੇਂ ਜਿਵੇਂ ਏਜ ਵਧੇਗੀ ਉਵੇਂ ਉਵੇਂ ਕਲਰ ਸਹੀ ਆਉਂਦਾ ਹੈ।
ਹਾਂਜੀ, ਬਾਕੀ ਦਾ ਤੇਲੀਆ ਹੀ ਰਹਿਣ ਦੀ ਸੰਭਾਵਨਾ ਹੈ ਜੀ।
ਹਾਂਜੀ, ਚੈਸਟਨਟ ਕਹਿ ਦਿੰਦੇ ਇਸ ਨੂੰ ਸ਼ਾਇਦ, ਅਖਰੋਟ ਕਲਰ ਕੇ ਕੀ ਹੈ, ਹਨਾ, ਤੇਲੀਆ ਕਮੈਦ।
ਹਾਂਜੀ ਹਾਂਜੀ ਹਾਂਜੀ, ਤੇਲੀਆ ਕਮਲ।
ਹਾਂਜੀ ਸਰ। ਸਰ ਹੋਰ ਦਿਖਾ ਦਿਓ, ਹੋਰ ਕਿਹੜੀ?
ਹਾਂਜੀ, ਰਤਨਾਕਰ ਲਾਈਨ ਚੋਂ ਹੈ ਜੀ, ਰਤਨਾਕਰ ਦੀ ਬੱਚੀ ਕਹਿ ਲਓ, ਮਤਲਬ ਐਗਜ਼ੈਕਟ ਨਹੀਂ ਪਤਾ ਜੀ ਆਪਾਂ ਨੂੰ, ਬਾਏ ਕੀਤੀ ਸੀ ਮਤਲਬ।
ਰਤਨਾਕਰ ਲਾਈਨ ਡਾਇਰੈਕਟ ਬੱਚੇ। ਅੱਛਾ ਜੀ, ਤੁਸੀਂ ਬਾਈ ਕੀਤੀ ਸੀ ਇਹ? ਠੀਕ ਹੈ ਜੀ। ਇਹ ਤਿਆਰ ਮੇਰ ਹੈ ਜਾਂ ਹਜੇ ਫਿੱਲੀ ਹੈ ਜੀ?
ਨਹੀਂ ਜੀ ਨਹੀਂ, ਇਹ ਤਾਂ ਮੇਅਰ ਹੈ ਜੀ।
ਮੇਰ ਹੈ, ਅੱਛਾ ਜੀ।
ਹਾਂਜੀ, ਇਹਦੀ 16-17 ਸਾਲ ਦੇ ਕਰੀਬ ਏਜ ਹੋ ਚੁੱਕੀ ਹੈ।
ਅੱਛਾ ਜੀ,
ਇਹ ਸਾਡੇ ਫਾਰਮ ਦੀ ਸਭ ਤੋਂ ਪਹਿਲੀ ਘੋੜੀ ਹੈ ਜੀ ਅਸੀਂ ਲੈ ਕੇ।
ਲੇਕਿਨ ਯੰਗ ਜੀ ਲੱਗ ਰਹੀ ਹੈ ਹਜੇ ਵੀ, ਹੈ ਨਾ ਜੀ?
ਹਾਂ, ਯੰਗ ਲੱਗ ਰਹੀ ਹੈ, ਪਰ ਇਹ ਹਾਂਜੀ
ਨਹੀਂ ਲੱਗਦੀ ਨਹੀਂ 16 17 ਸਾਲ ਦੀ ਜਿਵੇਂ। ਤੇ ਕਈ ਬੱਚੇ ਆਏ ਹੋਣਗੇ ਫਿਰ ਤਾਂ ਹੀ?
ਨਹੀਂ, ਬੱਚਾ ਇਸ ਤੋਂ ਕੋਈ ਨਹੀਂ ਆਇਆ ਜੀ।
ਅੱਛਾ, ਤੁਸੀਂ ਮਤਲਬ ਹੋਣੀ ਲਈ ਹੈ, ਕੋਈ ਜ਼ਿਆਦਾ ਪੁਰਾਣੀ ਨਹੀਂ ਲਈ?
ਨਹੀਂ ਜੀ ਨਹੀਂ, ਮੇਰੇ ਕੋਲ 7 ਸਾਲ ਹੋ ਗਏ, ਮੈਡੀਕਲੀ ਕਹਿ ਲਓ ਅਨਫਿਟ।
ਅਨਫਿਟ ਆ, ਓਕੇ।
ਹਾਂਜੀ ਹਾਂ,
ਰਾਈਡਿੰਗ ਲਈ ਅੱਛੀ ਹੈ।
ਰਾਈਡਿੰਗ ਲਈ ਬਹੁਤ ਅੱਛੀ ਹੈ।
ਤੇ ਫਿਰ ਤੁਸੀਂ ਕੋਈ ਟਰੀਟਮੈਂਟ ਇਹਦਾ ਲਿਆ?
ਲਿਆ ਜੀ, ਕੋਸ਼ਿਸ਼ ਤਾਂ ਬਹੁਤ ਕੀਤੀ, ਬਾਕੀ ਸਾਰੀ ਗੱਲਾਂ ਤਾਂ ਬੰਦੇ ਦੇ ਹੱਥ 'ਚ ਨਹੀਂ, ਪਰ ਹੁਣ ਅਸੀਂ ਕੋਸ਼ਿਸ਼ ਛੱਡ ਦਿੱਤੀ ਹੈ।
ਹੱਥ 'ਚ ਨਹੀਂ ਹੁੰਦੀ, ਬਿਲਕੁਲ ਸਹੀ ਗੱਲ ਹੈ। ਕੀ ਨਾਮ ਕੀ ਰੱਖਿਆ ਇਸਦਾ ਜੀ?
ਬਲਿਸ
ਬਲਿਸ ਮੀਨਸ ਖੁਸ਼ੀ ਹੈ ਜੀ।
ਕਹਿ ਸਕਦੇ
ਨਹੀਂ, ਅੱਛੀ ਗੱਲ ਹੈ ਜੀ, ਘੋੜਿਆਂ ਦਾ ਹੋਣਾ ਹੀ ਆਪਦੇ ਆਪ 'ਚ ਖੁਸ਼ੀ। ਸਰ ਤੁਸੀਂ ਰਾਈਡਿੰਗ ਜਿਵੇਂ ਇਸ ਤੇ ਕਰਦੇ ਹੋ ਤਾਂ ਕੀ ਇਹਦੀ ਖਾਸੀਅਤ ਕੀ ਰਹਿੰਦੀ ਹੈ? ਵੀ ਆਪਾਂ ਸੁਣਨਾ ਚਾਹੁੰਦੇ ਹਾਂ ਵੀ ਘੋੜੇ ਹਰ ਚੀਜ਼ ਦੀ ਮਾਰਕ ਕਰ ਲੈਂਦੇ ਜਗ੍ਹਾ ਦੀ।
ਜੀ। ਜੀ ਬਿਲਕੁਲ, ਉਹ ਸੱਚਾਈ ਹੈ। ਉਹ ਸੱਚਾਈ ਜਿਹੜੀ ਹੈ ਮੇਰੇ ਸਾਹਮਣੇ ਇਸ ਘੋੜੀ 'ਤੇ ਹੀ ਆਈ ਹੈ।
ਅੱਛਾ ਜੀ, ਓਕੇ ਜੀ।
ਅਤੇ ਜਦੋਂ ਅਸੀਂ ਰਾਈਡ ਕਰਨ ਲਈ ਮੈਂ ਇਹਨੂੰ ਕਿਤੇ ਨਾਲ ਲੈ ਕੇ ਜਾਣਾ ਤਾਂ ਦੁਬਾਰਾ ਇਹਨੂੰ ਦੱਸਣ ਦੀ ਲੋੜ ਨਹੀਂ ਕਦੇ ਪਈ।
ਹੂੰ ਹੂੰ ਅੱਛਾ ਜੀ,
ਬਸ ਫਸਟ ਟਾਈਮ ਜੇ ਆਪਾਂ ਜਿੱਥੇ ਚਲੇ ਗਏ ਤਾਂ ਇਹਨੇ ਰੂਟ, ਮੈਂ ਆਪੇ ਇਹਨੂੰ ਪਤਾ ਵੀ ਉਸ ਰੂਟ 'ਤੇ ਚੱਲਿਆ ਤਾਂ ਇਹਨੇ ਉਸ ਬੰਦੇ ਕੋਲ ਹੀ ਜਾਣਾ,
ਅੱਛਾ ਜੀ, ਓਕੇ। ਉਸ ਜਗ੍ਹਾ ਤੇ ਜਾ ਕੇ ਰੁਕਣਾ ਉੱਥੇ, ਚਾਹੇ ਫਾਰਮ ਹੈ ਚਾਹੇ ਘਰ ਹੈ, ਕੁਛ ਵੀ ਹੈ ਜੀ।
ਉੱਥੇ ਰੁਕਣਾ ਜੀ। ਕੁਛ ਵੀ ਹੈ, ਕੁਛ ਵੀ ਹੈ, ਮਤਲਬ ਯਾਰ ਬਸ ਫਸਟ ਟਾਈਮ ਲਿਜਾਣ ਦੀ ਲੋੜ ਹੈ ਜੀ, ਉਸ ਤੋਂ ਬਾਅਦ ਬਿਲਕੁਲ ਜ਼ਰੂਰਤ ਨਹੀਂ ਪੈਂਦੀ।
ਠੀਕ ਹੈ ਜੀ, ਵੀ ਹਰੇਕ ਰਸਤਾ ਯਾਦ ਕਰ ਲੈਂਦੇ ਆ ਜੀ। ਤੁਸੀਂ ਕਿੰਨੇ ਚਿਰ ਤੋਂ ਰਾਈਡ ਕਰ ਰਹੇ ਹੋ ਇਸ ਘੋੜੀ ਤੇ?
ਮੈਂ 7 ਸਾਲ ਤੋਂ ਕਰ ਰਿਹਾ ਜੀ।
7 ਸਾਲ ਤੋਂ, ਠੀਕ ਹੈ ਜੀ।
ਹਾਂਜੀ ਜੀ, ਹਾਂਜੀ ਹਾਂਜੀ, ਬੱਚੇ ਵੀ ਕਰਦੇ ਨੇ ਇਸ 'ਤੇ।
ਤੇ ਘਰੇ ਹੋਰ ਵੀ ਕੋਈ ਕਰਦੇ ਜਿਵੇਂ ਬੱਚੇ ਵੀ ਕਰ ਰਹੇ ਰਾਈਡ? ਠੀਕ ਹੈ ਜੀ, ਚਲੋ ਬਹੁਤ ਵਧੀਆ ਸਰ।
ਹਾਂਜੀ,
ਹਾਂਜੀ ਸਰ, ਇਹ ਬਸ਼ੇਰਾ ਜਾਂ ਬਸ਼ੇਰੀ ਜੀ?
ਇਹ ਬਛੇਰੀ ਹੈ ਜੀ।
ਬਸ਼ੇਰੀ ਆ, ਪਰ ਹੈਗੀ ਬਸ਼ੇਰਿਆਂ ਵਰਗੀ।
ਹਾਂਜੀ ਹਾਂ, ਬਿਲਕੁਲ।
ਬਈ ਹਾਈਟ ਵਗੈਰਾ ਅੱਛਾ, ਜਿਵੇਂ ਹਰ ਚੀਜ਼ ਹੈ ਨਾ ਜੀ?
ਹਾਂਜੀ ਹਾਂਜੀ
ਇੱਕ ਐਟੀਟਿਊਡ ਵੀ ਹੁੰਦਾ ਜਿਵੇਂ ਆਪਾਂ ਕਹੀਏ।
ਬਿਲਕੁਲ, ਇਸ 'ਚ ਬਹੁਤ ਹੈ ਜੀ।
ਬਹੁਤ ਹੈ ਨਾ?
ਹਾਂਜੀ ਹਾਂ।
ਕਿਉਂਕਿ ਨਾ ਕਈ ਵਾਰ ਐਤਕੀ ਸਾਨੂੰ ਮੰਡੀ ਤੇ ਵੀ ਦਿਖੇ, ਉਹ ਕਹਿੰਦੇ ਜੀ ਹੈਗੀ ਤਾਂ ਸਾਡੀ ਘੋੜੀ, ਪਰ ਹੈਗੀ ਘੋੜਿਆਂ ਵਰਗੀ।
ਘੋੜਿਆਂ
ਵੀ ਉਵੇਂ ਚੱਲਣਾ, ਉਵੇਂ ਟੌਰ ਮੜਕ, ਬੜੀਆਂ ਚੀਜ਼ਾਂ ਜਿਵੇਂ ਹੈ ਨਾ।
ਬਿਲਕੁਲ ਬਿਲਕੁਲ, ਉਹ ਚੀਜ਼ਾਂ ਸਾਰੀਆਂ ਹੀ ਜੀ ਇਸ 'ਚ।
ਅੱਛਾ ਜੀ, ਤੇ ਇਹਦੀ ਕੋਈ ਲਾਈਨ ਵਗੈਰਾ ਜੀ?
ਹਾਂਜੀ ਹਾਂਜੀ, ਇਹ ਬਖਤਾਵਰ ਘੋੜੇ ਦੀ ਬੱਚੀ ਹੈ।
ਅੱਛਾ ਜੀ।
ਹਾਂਜੀ, ਮਾਂ ਉਹ ਰੇਨਬੋ ਦੀ ਹੈ ਤੇ ਬਖਤਾਵਰ ਆਪ ਨਵਰਤਨ ਜੀ।
ਠੀਕ ਹੈ ਜੀ। ਓਕੇ ਜੀ, ਮਦਰ ਇੱਥੇ ਹੀ ਤੁਹਾਡੇ ਫਾਰਮ 'ਚ ਹੀ ਹੈ?
ਮੇਰੇ ਕੋਲ ਹੀ।
ਠੀਕ ਹੈ ਜੀ। ਮਤਲਬ ਤੁਸੀਂ ਮੇਅਰ ਜਿਹੜੀ ਰੱਖੀ ਆ ਉਹ ਕਦੇ ਸੇਲ ਨਹੀਂ ਕੀਤੀ?
ਨਹੀਂ ਕੀਤੀ ਹੈ, ਇੱਕ ਪਹਿਲਾਂ ਕੀਤੀ ਹੈ ਬਸ, ਬਾਕੀ ਨਹੀਂ।
ਮੋਸਟਲੀ ਨਹੀਂ ਕੀਤੀ ਤੁਸੀਂ।
ਨਹੀਂ, ਹਾਂਜੀ
ਅੱਛਾ ਜੀ। ਤੇ ਫਾਰਮ ਹੌਲੀ ਹੌਲੀ ਡਿਵੈਲਪ ਹੋ ਰਿਹਾ ਜਿਵੇਂ?
ਹਾਂਜੀ, ਕਹਿ ਸਕਦੇ ਬਿਲਕੁਲ।
ਠੀਕ ਹੈ ਜੀ। ਤੇ ਕਿੰਨਾ ਇਸ ਦੀ ਏਜ ਕੀ ਹੈ ਜੀ?
ਇਹਦੀ 28 ਮਹੀਨੇ ਪਲੱਸ ਹੋ ਚੁੱਕੀ ਹੈ।
28 ਮਹੀਨੇ ਪਲੱਸ ਹੈ ਜੀ। ਠੀਕ ਹੈ ਜੀ। ਤੇ ਹਾਈਟ ਕਿੰਨੀ ਲੱਗੀ?
ਹਾਈਟ ਤਾਂ ਦੇਖੋ ਜੀ 60 ਸ਼ਾਇਦ ਹੀ ਪੂਰੀ ਹੋਵੇ, 59 ਪਲੱਸ ਘੱਟ ਹੈ।
ਆਈਡੀਆ ਹਜੇ ਘੱਟ ਹੈ ਥੋੜ੍ਹੀ ਜੀ, ਪਰ ਲੈ ਜਾਏਗੀ ਹਜੇ ਤੇ ਵਧੇਗੀ।
ਹਾਂਜੀ,
ਲਾਈਨ ਦੇ ਵਿੱਚ ਕੋਈ ਸ਼ੋਰਟੀ ਵੀ ਮਿਲਦੀ ਆ ਆਪਾਂ ਨੂੰ ਬਈ ਹਾਈਟ ਵਗੈਰਾ ਚੰਗੀ ਲੈ ਕੇ ਜਾਊਗਾ?
ਦੇਖੋ ਇਹ ਖਾਨਦਾਨ ਤਾਂ ਹਰ ਜਗ੍ਹਾ ਕਾਊਂਟ ਕਰਦੇ।
ਬਿਲਕੁਲ ਬਿਲਕੁਲ। ਅੱਛਾ ਹਾਂ, ਇਹ ਤਾਂ ਹੈ ਹੀ ਜੀ, ਸਹੀ ਹੈ ਜੀ। ਤੇ ਤੁਸੀਂ ਕਿੰਨੇ ਜਾਨਵਰ ਆਪ ਪਰਚੇਜ਼ ਕੀਤੇ ਤੇ ਕਿੰਨੇ ਬਾਅਦ ਚ ਇੱਥੇ ਜਿਵੇਂ ਬਰੀਡ ਕਰਾ ਕੇ ਤੁਸੀਂ ਤਿਆਰ ਕੀਤੇ ਜੀ?
ਮੈਂ ਜੀ 3 ਪਰਚੇਜ਼ ਕੀਤੇ, ਬਾਕੀ ਆਪਣੇ ਹੀ ਤਿਆਰ ਹੋਏ 3 ਇਅਰਸ।
ਤਿੰਨ ਮੇਅਰਸ? ਓਕੇ ਜੀ। ਤੇ ਕਦੋਂ ਸ਼ੁਰੂ ਕੀਤਾ ਫਿਰ ਤੁਸੀਂ?
ਬਸ ਉਹ ਪਹਿਲੀ ਘੋੜੀ ਸਮਝ ਲਓ 7 ਸਾਲ, 7.5 ਸਾਲ ਹੋਏ।
ਯਾਨੀ ਹੁਣ 2020 ਹੈ, 2013।
ਹਾਂ, 13 14 ਜੀ ਬਸ।
ਅੱਛਾ ਜੀ, ਉਸ ਤੋਂ ਬਾਅਦ ਬਰੀਡ ਕਰਾ ਕੇ ਇੱਥੇ ਜਿਵੇਂ ਕੋਈ ਦਿਲਬਾਗ ਲਾਈਨ ਤੋਂ ਹੈ, ਕੋਈ ਕਾਲਾ ਕਾਂਟਾ ਜਿਵੇਂ, ਹੈ ਨਾ?
ਹਾਂਜੀ, ਹੌਲੀ ਹੌਲੀ ਬਸ ਬਸ ਜਿਸ ਤਰ੍ਹਾਂ ਇਸ ਤਰ੍ਹਾਂ ਨੌਲੇਜ ਵੱਧਦੀ ਗਈ ਜੀ, ਪ੍ਰੇਮੀ ਸੱਜਣ ਨੇ ਸਿਖਾ ਦਿੱਤਾ, ਬਸ ਬੰਦਾ ਸਿੱਖ ਜਾਂਦਾ ਜਦੋਂ ਘਰੋਂ ਨਿਕਲਦਾ।
ਨਹੀਂ ਨਹੀਂ, ਬਿਲਕੁਲ ਜੀ, ਹਾਂ ਨਹੀਂ ਬਿਲਕੁਲ ਜੀ, ਸਹੀ ਗੱਲ ਹੈ ਜੀ। ਨਹੀਂ, ਕਲੈਕਸ਼ਨ ਕਰਨੀ ਵੀ ਆਪਦੇ ਆਪ 'ਚ ਇੱਕ ਬਹੁਤ ਵੱਡੀ ਗੱਲ ਹੈ ਜੀ, ਸੰਭਾਲ ਕੇ ਰੱਖਣਾ ਚੀਜ਼ ਨੂੰ।
ਇਹ ਉੱਪਰ ਵਾਲੀ ਨਿਗਾਹ ਸਿੱਧੀ ਜੀ ਬਸ।
ਹਾਂ ਉਹ ਤਾਂ ਹੈ ਜੀ, ਪਰ ਇੱਕ ਆਪਦੇ ਮਨ ਦੀ ਇੱਛਾ ਵੀ ਹੁੰਦੀ ਹੈ ਜੀ, ਕਿਉਂਕਿ ਨਹੀਂ ਤਾਂ ਮੋਸਟਲੀ ਕੀ ਹੈ ਵੀ ਲੋਕਾਂ ਨੂੰ ਚੰਗਾ ਪ੍ਰਾਈਜ਼ ਮਿਲਦਾ, ਸੇਲ ਕਰ ਦਿੰਦੇ ਆ, ਅਗਲਾ ਕਹਿੰਦਾ ਚੱਲ ਅੱਜ ਵਿਕ ਰਹੀ ਆ ਚੀਜ਼, ਬਟ ਉਹਨੂੰ ਆਪਾਂ ਇੱਕ
ਹਾਂਜੀ ਹਾਂਜੀ ਹਾਂ, ਬਿਲਕੁਲ। ਹਾਂ ਨਹੀਂ, ਮੈਂ ਚਲੋ ਮੈਂ ਸੋਚ ਰਿਹਾ ਵੀ ਆਪਣੇ ਘਰੇ ਹੀ ਪਤਾ ਹੈ ਵੀ ਆਹ ਚੀਜ਼ ਇਸ ਤਰ੍ਹਾਂ।
ਹਾਂਜੀ ਵੀ ਉਹਦੀ ਲਾਈਨ ਤਿਆਰ ਕਰਨਾ ਇੱਕ ਆਪਾਂ ਕੀ ਅੱਗੇ ਤੋਂ ਅੱਗੇ ਆਪਣੇ।
ਹਾਂਜੀ ਹਾਂ, ਕੋਸ਼ਿਸ਼ ਕਰ ਰਹੇ ਹਾਂ ਜੀ, ਬਾਕੀ ਤਾਂ।
ਨਹੀਂ ਬਿਲਕੁਲ, ਬਾਕੀ ਤਾਂ ਰੱਬ ਦੇ ਹੱਥ 'ਚ ਹੀ ਹਰ ਚੀਜ਼ ਜੀ।
ਹਾਂਜੀ ਹਾਂਜੀ ਬਿਲਕੁਲ।
ਤਾਂ ਸਰ ਆਪਣਾ ਮੋਬਾਈਲ ਨੰਬਰ ਦੱਸ ਦਿਓ ਜੀ।
98147 08867।
ਅੱਛਾ ਜੀ, ਨਾਮ ਸਰ?
ਗੁਰਪ੍ਰੀਤ ਸਿੰਘ।
ਗੁਰਪ੍ਰੀਤ ਸਿੰਘ ਕੋਹਲੀ।
ਹਾਂਜੀ ਜੀ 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 ਸਰ, thank you.
ਠੀਕ ਹੈ ਸਰ, thank you ਜੀ। Sir ਥੋੜ੍ਹਾ ਜਿਹਾ ਇਸ ਬਾਰੇ ਦੱਸ ਦਿਓ, ਮੇਅਰ ਹੈ ਜੀ ਇਹ?
ਹਾਂਜੀ, ਮੇਰ ਹੈ ਜੀ।
ਤੇ ਕੀ ਇਸ ਦੇ ਰਿਜ਼ਲਟ ਕੀ ਰਹੇ ਆ ਜੀ?
ਰਿਜ਼ਲਟ ਜੀ ਤੁਹਾਨੂੰ ਦੋ ਬੱਚੇ ਦਿਖਾਏ ਹੈ, ਇੱਕ ਸਾਡਾ ਸਟਾਰ ਬੁਆਏ ਤੇ ਇੱਕ ਸਾਡੀ ਫਿਲੀ, ਉਹ ਦੋਨੋਂ ਬਿਊਟੀਫੁਲ ਬੱਚੇ ਇਹਦੀ ਦੇਣ
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ। ਅੱਛਾ ਅੱਛਾ, ਮੇਨ ਮੈਂਬਰ ਹੈ ਤੁਹਾਡੇ ਫਾਰਮ ਦਾ ਜੀ।
ਕਹਿ ਸਕਦੇ ਸ਼ਾਨ ਹੈ ਜੀ, ਜਿਹੜੇ ਇੰਨੇ ਸੋਹਣੇ ਸੋਹਣੇ ਸਾਨੂੰ ਗਿਫਟ ਦਿੱਤੇ ਨੇ।
ਬਿਲਕੁਲ ਜੀ, ਗਲੋਰੀ ਆਫ ਫਾਰਮ ਹੈ ਜੀ, ਸਹੀ ਹੈ ਜੀ।
ਹਾਂਜੀ ਹਾਂ,
ਤੇ ਕੀ ਹਾਈਟ ਵਗੈਰਾ ਇਸ ਦੀ ਕੀ ਹੋ ਚੱਲੀ?
ਹਾਈਟ ਤਾਂ 60 ਕੁ ਦੇ ਗੇਟ 'ਚ ਹੀ ਹੈ।
60 ਕੁ ਹੈ ਜੀ। ਤੇ ਕਿੰਨੇ ਟਾਈਮ ਦੀ ਹੋ ਗਈ ਜੀ, ਕਿੰਨੇ ਏਜ ਦੀ?
ਦੇਖੋ ਇਹ ਜਿਹਦੀ ਕਹਿ ਸਕਦੇ ਹਾਂ 9-10 ਸਾਲ, ਐਗਜ਼ੈਕਟ ਮੈਨੂੰ ਡੇਟ ਨਹੀਂ ਯਾਦ, ਘੋੜੀ ਪਿੱਛੋਂ ਹੀ ਆਈ ਹੈ ਤੇ ਇੱਥੇ ਆਏ ਨੂੰ ਹੋ ਗਏ ਇਹਨੂੰ ਦੇਖੋ ਘੋੜੀ ਹੀ ਲਈ ਸੀ, ਦੋ ਬੱਚੇ ਆਏ।
ਅੱਛਾ ਜੀ, ਘੋੜੀ ਹੀ ਲਈ ਸੀ ਤੁਸੀਂ ਜਿਵੇਂ? ਠੀਕ ਹੈ ਜੀ। ਦੋ ਬੱਚੇ ਆਏ ਇੱਥੇ ਤੁਹਾਡੇ ਕੋਲ? ਠੀਕ ਹੈ ਜੀ।
ਯਾਨੀ ਮਤਲਬ ਦੋਵੇਂ ਵਧੀਆ ਲਾਈਨ ਦੇ ਇਸ ਤੋਂ ਕ੍ਰਾਸ ਕਰਾਏ ਜੀ ਉਹ।
ਹਾਂਜੀ ਬਿਲਕੁਲ।
ਠੀਕ ਹੈ ਜੀ। ਤੇ ਨਾਮ ਕੀ ਰੱਖਿਆ ਇਸ ਦਾ ਤੁਸੀਂ? ਨਾਮ ਕੀ ਰੱਖਿਆ ਇਸ ਦਾ?
ਜਾਰਾ ਜੀ।
ਜਾਰਾ।
ਹਾਂਜੀ।
ਠੀਕ ਹੈ ਜੀ। ਯਾਨੀ ਤੁਸੀਂ ਫਾਰਮ 'ਚ ਹਰੇਕ ਮੇਅਰ ਦੇ ਨਾਮ ਰੱਖੇ ਹੋਏ ਆ, ਫਿਲੀ ਜੋ ਵੀ?
ਸਾਡੇ ਕੋਲ ਘੋੜੇ ਘੋੜੀਆਂ ਤੇ ਗਾਈਆਂ ਨੂੰ ਛੱਡ ਕੇ ਜਿਹੜਾ ਵੀ ਇੱਥੇ ਹੈ ਉਹਦਾ ਨਾਮ ਹੈ ਜੀ।
ਠੀਕ ਹੈ ਜੀ, ਬਿਲਕੁਲ ਜੀ, ਨਾਮ ਹੈ ਜੀ।
ਹਾਂਜੀ,
ਮੋਸਟਲੀ ਘੋੜੇ ਘੋੜੀਆਂ ਦੇ ਨਾਮ ਹੈ ਜੀ ਸਾਰੀ ਚੀਜ਼ਾਂ ਦੇ।
ਸਾਰਿਆਂ ਦੇ ਜੀ। ਜਿਸ ਤਰ੍ਹਾਂ ਸਾਡੀ ਰੂਬੀ ਹੈ, ਪੇਂਟਰ ਨਸਲ,
ਅੱਛਾ ਜੀ, ਠੀਕ ਹੈ ਜੀ।
ਹਰ ਕਿਸੇ ਦਾ ਨਾਮ ਹੈ ਜੀ। ਉਹ ਬਹੁਤ ਬਹੁਤ ਸਿਆਣਾ ਬੱਚਾ ਹੈ।
ਇਹ ਵੀ ਬੜੀ ਸੌਫਟ ਹੈ ਜੀ ਜਿਵੇਂ, ਹਨਾ, ਸਿਆਣੀ।
ਉਹ ਸਾਡਾ ਪੀਟਰ ਹੈ ਜੀ।
ਠੀਕ ਹੈ ਜੀ। ਇਹ ਤਾਂ ਹੁਣ ਤੱਕ ਖੇਡ ਰਿਹਾ ਸੀ ਸਾਡੇ ਨਾਲ ਸਾਰਿਆਂ ਨਾਲ ਜੀ।
ਹਾਂਜੀ ਹਾਂਜੀ, ਇਹ ਬਹੁਤ ਮਤਲਬ pure blood line English painter ਹੈ।
ਅੱਛਾ ਜੀ।
ਇਹਦਾ ਸਾਡੇ ਕੋਲ ਪੂਰਾ ਰਿਕਾਰਡ ਹੈ।
ਸਪਿੰਟਰ ਲੱਗੀ ਕੀ ਨਾ?
ਪੇਂਟਰ, ਪੇਂਟਰ, ਪੁਆਇੰਟਰ ਕਹਿ ਲਓ, ਪੇਂਟਰ ਕਹਿ ਲਓ, ਦੋਨੋਂ ਅੱਖਰ ਚੱਲਦੇ ਜੀ।
ਪਿੰਟਰ, ਅੱਛਾ ਜੀ। ਹਾਂਜੀ। ਹੂੰ ਹੂੰ
ਮਤਲਬ ਹਰ ਕਿਸੇ ਦਾ ਨਾਮ ਹੈ ਜੀ, ਬਿਨਾਂ ਨਾਮ ਤੋਂ ਕੋਈ ਨਹੀਂ ਹੈ।
ਸਹੀ ਹੈ ਜੀ। ਨਾਮ ਤੇ ਆ ਜਾਂਦੇ, ਹਰ ਚੀਜ਼ ਆਉਂਦੀ ਹੈ ਜੀ।
ਹਾਂਜੀ ਹਾਂਜੀ ਹਾਂਜੀ, ਆਪ ਨੂੰ ਪਤਾ ਹੁੰਦਾ ਵੀ ਜੇ ਪੁੱਛਣਾ ਪਿੱਛੇ ਕਿਸੇ ਨੂੰ ਵੀ ਹਾਂ ਵੀ ਕਿਹਦਾ ਕੀ ਹਾਲ ਹੈ, ਤਾਂ ਬਾਈ ਨੇਮ ਪੁੱਛੀਦਾ ਜੀ, ਤੇ ਮੁੰਡੇ ਫੋਲੋ ਕਰੇ।
ਠੀਕ ਹੈ ਜੀ। ਤੇ ਸਰ ਕਦੋਂ ਤੁਹਾਨੂੰ ਫੀਲ ਹੋਇਆ ਕਿ ਯਾਰ ਘੋੜੇ ਦੀ ਦੁਨੀਆ 'ਚ ਆ ਕੇ ਵਾਕਈ ਇੱਕ ਚੇਂਜ ਆ ਗਿਆ ਕੋਈ ਇਸ ਤਰ੍ਹਾਂ?
ਜਦੋਂ ਪਹਿਲੀ ਘੋੜੀ ਆਈ ਜੀ।
ਅੱਛਾ, ਪਹਿਲੀ ਘੋੜੀ ਆਈ ਜਦੋਂ।
ਹਾਂਜੀ ਬਿਲਕੁਲ।
ਠੀਕ ਹੈ ਜੀ। ਤੇ ਕਿਹਦੀ ਕੋਈ ਦੇਖ ਕੇ ਤੁਸੀਂ ਕਿੱਥੋਂ ਪ੍ਰਭਾਵਿਤ ਹੋਏ ਸੀਗੇ?
ਹਾਂਜੀ ਹਾਂ, ਬਿਲਕੁਲ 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 ਬਿਲਕੁਲ। ਮੇਰੇ ਇੱਕ ਮਿੱਤਰ ਹੈ ਜੀ ਇੱਥੇ ਮਾਜਰੀ ਪਿੰਡ ਤੋਂ, ਸਰਦਾਰ ਬਲਵੰਤ ਸਿੰਘ ਗਿੱਲ।
ਅੱਛਾ ਜੀ, ਠੀਕ ਹੈ ਜੀ।
ਮੈਂ ਉਹਦੇ ਮਤਲਬ ਜਿੱਥੇ ਘੋੜੇ ਰੱਖੇ ਹੋਏ ਆ ਉੱਥੇ ਇੱਟਾਂ ਦਾ ਭੱਠਾ, ਉੱਥੇ ਜਾਂਦਾ ਸੀ ਮੈਂ, ਇੱਕ ਅੱਧੀ ਵਾਰੀ ਚੜ੍ਹਿਆ ਉਤਰਿਆ, ਬਸ ਮੋਹ ਪੈ ਗਿਆ।
ਓਕੇ। ਅੱਛਾ ਜੀ,
ਉਹੀ ਮੈਨੂੰ ਘੋੜੀ ਦਵਾ ਕੇ ਲਿਆਏ ਅਤੇ ਨਾਲ ਮਦਦ ਕੀਤੀ ਬਿੱਲਾ ਜੀ ਚੱਕ ਸਿੰਘਾਂ ਤੋਂ ਮਿੱਤਰ ਆਪਣੇ ਬਣੇ, ਉਹ ਉਹਨਾਂ ਕੋਲ ਅਸੀਂ ਗਏ, ਉਹਨਾਂ ਸਾਨੂੰ ਘੋੜੀ ਲੈ ਕੇ ਦਿੱਤੀ।
ਠੀਕ ਹੈ। ਹਾਂਜੀ।
ਘੋੜੀ ਇੰਨੀ ਸ਼ਾਨਦਾਰ, ਬਾਕੀ ਰਿਜ਼ਲਟ ਤੁਹਾਡੇ ਸਾਹਮਣੇ ਹੀ ਹੈ।
ਹੂੰ, ਸਹੀ ਹੈ ਜੀ।
ਹਾਂਜੀ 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 ਬਿਲਕੁਲ।
ਉਸ ਤੋਂ ਬਾਅਦ ਸ਼ੌਂਕ ਪੈ ਗਿਆ ਫਿਰ ਜੀ, ਹੈ? ਠੀਕ ਹੈ। ਡੇਲੀ ਫਿਰ ਤੁਸੀਂ ਫਾਰਮ 'ਤੇ ਆਉਣਾ ਹੀ ਆਉਣਾ ਹੋਊਗਾ, ਮਾਰਨਿੰਗ ਜਾਂ ਈਵਨਿੰਗ ਜ਼ਿਆਦਾ ਟਾਈਮ?
ਹਾਂਜੀ ਹਾਂਜੀ, ਡੇਲੀ ਆਉਣਾ ਮੈਂ। ਨਹੀਂ, ਦੋਨੋਂ ਟਾਈਮ ਆਉਂਦਾ ਜੀ, ਮਾਰਨਿੰਗ ਵੀ ਆਉਂਦਾ, ਈਵਨਿੰਗ ਵੀ ਆਉਂਦਾ ਜੀ।
ਰਾਈਡਿੰਗ ਦਾ ਕੀ ਰਹਿੰਦਾ ਜੀ? ਰਾਈਡ?
ਰਾਈਡਿੰਗ ਸੰਡੇ ਜਿਸ ਦਿਨ ਫਰੀ ਹੁੰਦਾ ਜੀ।
ਅੱਛਾ, ਜਦੋਂ ਫਰੀ ਹੁੰਦੇ।
ਹਾਂਜੀ ਬਿਲਕੁਲ
ਸਹੀ ਹੈ ਜੀ। ਚਲੋ ਸਰ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ।
ਬਿਲਕੁਲ, ਮੈਨੂੰ ਵੀ ਸੇਮ ਜੀ। Thank you, thank you.
Okay sir, thank you ਜੀ।